Chandigarh ਵਿੱਚ ਦੇਰ ਰਾਤ ਵੌਲਵੋ ਬੱਸ ਅਤੇ ਕਾਰ ਦੀ ਭਿਆਨਕ ਟੱਕਰ ਦੇ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਗਈ ਹੈ। ਪੰਦਰਾਂ ਲੋਕ ਭਿਆਨਕ ਰੂਪ ਦੇ ਵਿੱਚ ਜ਼ਖਮੀ ਵੀ ਹੋਏ ਨੇ। ਚੰਡੀਗੜ ਦੇ ਸੈਕਟਰ ਪੰਤਾਲੀ ਤੇ ਛਿਆਲੀ ਦੇ ਚੌਂਕ ਵਿੱਚ ਇਹ ਹਾਦਸਾ ਵਾਪਰਿਆ ਹੈ। ਵੌਲਵੋ ਬੱਸ ਹਿਮਾਚਲ ਰੋਡਵੇਜ਼ ਦੀ ਹੈ ਅਤੇ ਧਰਮਸ਼ਾਲਾ ਤੋਂ ਦਿੱਲੀ ਵੱਲ ਜਾ ਰਹੀ ਸੀ। ਰਾਤ ਤਕਰੀਬਨ ਦੋ ਵਜੇ ਇਹ ਹਾਦਸਾ ਵਾਪਰਿਆ ਹੈ। ਹਾਦਸੇ ਦੇ ਵਿੱਚ ਹਿਮਾਚਲ ਰੋਡਵੇਜ਼ ਦੀ ਬੱਸ ਪਲਟ ਗਈ ਅਤੇ ਸਵਿਫਟ ਕਾਰ ਨੂੰ ਅੱਗ ਲੱਗ ਗਈ। ਇਸ ਅੱਗ ਕਾਰਨ ਤਿੰਨ ਨੌਜਵਾਨਾਂ ਦੀ ਸੜ ਕੇ ਮੌਤ ਹੋਈ ਹੈ, ਜਦਕਿ ਬੱਸ ਹੇਠਾਂ ਆਉਣ ਦੇ ਨਾਲ ਇੱਕ ਜੋੜੇ ਦੀ ਮੌਤ ਵੀ ਹੋਈ ਹੈ। ਹਾਦਸੇ ਦੇ ਵਿੱਚ ਬੱਸ ਡਰਾਈਵਰ ਨੂੰ ਗੰਭੀਰ ਸੱਟਾਂ ਵੱਜੀਆਂ ਨੇ ਅਤੇ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
स्विफ्ट कार का और एच पी आर टी सी की बस का एक्सीडेंट हुआ है। कार में जो है एक्सीडेंट की वजह से आग लगी थी। तीन लड़के बैठे थे, वो तीनों तीनों आग की वजह से सड़ गए थे। वो तीनों दरवाजे नहीं खोल सके। फिर भी टाइमली हमने आग तो बुझा दी, लेकिन वो बच्चे नहीं बच सके थे। बस पलट गई थी। बस में से एक कपल था, वो बस के नीचे आ गए थे। फटाफट बस उठाई, लेकिन वो पी जी आई भेजे थे ट्रीटमेंट के लिए, लेकिन वो वहाँ पे उन्होंने ब्रॉट डेड डिक्लेयर कर दिया उनको। ये गाड़ी बस वाले के खिलाफ हमने केस रजिस्टर किया है। बस जो है धर्मशाला से दिल्ली जा रही थी। ये लड़के मोहाली की तरफ से चंडीगढ़ की तरफ।